ਮੇਰਾ ਨਾਮ ਸਿੱਪੀ ਸ਼ਰਮਾ, 646 ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਉਹ ਸਿੱਪੀ ਸ਼ਰਮਾ ਗੀ ਜਦੋਂ ਆਮ ਪਾਰਟੀ ਆਈ ਨਹੀਂ ਸੀ ਸੱਤਾ ਵਿੱਚ, ਪਰ ਮੈਂ ਟੈਂਕੀ ਤੇ 3 ਮਹੀਨੇ ਹੋ ਗਏ ਸੀ ਟੈਂਕੀ ਤੇ ਬੈਠੇ ਨੂੰ, ਤੇ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੇਰੀ ਭੈਣ ਬਣ ਕੇ ਤੂੰ ਟੈਂਕੀ ਦੇ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਮੀਤ ਹੇਅਰ ਜੀ, ਹਰਪਾਲ ਚੀਮਾ ਜੀ, ਗਗਨ ਅਨਮੋਲ ਜੀ, ਮਤਲਬ ਵੀ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਕੈਬਨਿਟ ਮੰਤਰੀ ਨੇ ਜਿੰਨੇ ਵੀ, ਸਾਡੇ ਕੋਲ ਧਰਨੇ ਵਿੱਚ ਆ ਕੇ ਬੈਠਦੇ ਹੁੰਦੇ ਸੀ ਵੀ ਸਾਡੀ ਸਰਕਾਰ ਆ ਗਈ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਇਹਨਾਂ ਨੇ ਫੁੱਲ ਸਾਡੀ ਸਪੋਰਟ ਕੀਤੀ ਸੀ ਸਾਨੂੰ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਤੁਹਾਡੀ ਭਰਤੀ ਕਰਾਂਗੇ। ਪੰਜਾਬ ਦੇ ਵਿੱਚ ਮੈਂ ਕਹਿੰਦੀ ਉਸ ਟਾਈਮ ਪੂਰੇ ਧਰਨੇ ਲੱਗੇ ਹੋਏ ਸੀ, ਹਰ ਇੱਕ ਧਰਨੇ ਵਿੱਚ ਜਾਂਦੇ ਸੀ, ਸਾਡੇ ਕੋਲ ਵੀ ਗਏ ਸੀ। ਪਰ ਮੈਂ ਕਹਿੰਦੀ ਹਾਂ ਸਾਡੀ ਬੇਵਕੂਫੀ ਇਹ ਰਹਿ ਚੁੱਕੀ ਕਿ ਅਸੀਂ ਆਮ ਪਾਰਟੀ ਤੇ ਵਿਸ਼ਵਾਸ ਕੀਤਾ, ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਦੇ, ਇਹਨਾਂ ਦੇ ਕਹਿਣੇ ਤੇ ਅਸੀਂ ਉਤਰੇ। ਜੇ ਅਸੀਂ ਉਸ ਟਾਈਮ ਇਹਨਾਂ ਦੇ ਕਹਿਣੇ ਤੇ ਨਾ ਉਤਰਦੇ, ਸ਼ਾਇਦ ਅੱਜ ਅਸੀਂ ਰੁਜ਼ਗਾਰ ਸਾਨੂੰ ਮਿਲਿਆ ਹੁੰਦਾ, ਅਸੀਂ ਸਰਕਾਰੀ ਨੌਕਰੀ ਕਰਦੇ ਹੁੰਦੇ। ਪਰ ਦੇਖੋ, ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਹਰਾ ਪੈਨ ਚਲਾਵਾਂਗੇ, ਕਿ ਹਰੇ ਪੈਨ ਦੀ ਨੌਕਰੀ ਲਈ ਚੱਲੂਗਾ। ਪਰ ਮੈਂ ਕਹਿੰਦੀ ਇਹਨਾਂ ਦਾ ਤਾਂ ਉਹ ਸੀ ਨਾ ਕਿ ਜਿਵੇਂ ਫਾਂਸੀ ਦਿੱਤੀ ਜਾਂਦੀ ਆ ਤੇ ਨਿਭ ਤੋੜ ਦਿੱਤੀ ਜਾਂਦੀ, ਇਹਨਾਂ ਨੇ ਲਾਲ ਪੈਨ ਚਲਾਇਆ, ਸਾਡੀ ਪੋਸਟਾਂ ਹੀ ਖਤਮ ਕਰਤੀਆਂ। ਸਾਨੂੰ ਇੱਕ ਤਰ੍ਹਾਂ ਦੀ ਇਹਨਾਂ ਨੇ ਫਾਂਸੀ ਲਾ ਦਿੱਤੀ। ਸਾਡੇ ਇਹਨਾਂ ਨੇ ਚੁੱਲ੍ਹਿਆਂ 'ਚ ਜਿਹੜੀ ਅੱਗ ਬਾਲਣੀ ਸੀ, ਉਹਦੇ ਵਿੱਚ ਇਹਨਾਂ ਨੇ ਪਾਣੀ ਪਾਤਾ। ਸਿਰਫ ਉਹਦਾ ਕਾਰਨ ਸਿਰਫ ਇੱਕ ਮੀਤ ਹੇਅਰ ਆ, ਜੋ ਕਿ ਅੱਜ ਇੱਕ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਪੋਰਟਸ ਮੰਤਰੀ ਹਾਂ, ਖੇਡਾਂ ਦੇ ਪੱਧਰ ਨੂੰ ਉੱਪਰ ਲੈ ਕੇ ਜਾਣਾ, ਪਰ ਇਹ ਪੀਟੀਡੀਪੀ ਦੀਆਂ ਪੋਸਟਾਂ ਨੂੰ ਖਤਮ ਕਰ ਚੁੱਕਿਆ। ਮੀਤ ਹੇਅਰ ਨੇ ਹੀ ਸਾਡੀ ਜੜ੍ਹਾਂ ਵੱਢੀਆਂ ਨੇ। ਸਰ, ਸਾਡਾ ਫੈਸਲਾ, ਮੇਰਾ ਫੈਸਲਾ ਇਹੀ ਆ ਕਿ ਇਹਨਾਂ ਨੇ ਦੋ ਚੀਜ਼ਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਏ ਸੀ, ਬੇਰੁਜ਼ਗਾਰੀ ਤੇ ਨਸ਼ੇ ਨੂੰ ਲੈ ਕੇ, ਪਰ ਇਹਨਾਂ ਨੇ ਨਾ ਨਸ਼ਾ ਦੂਰ ਕੀਤਾ, ਨਾ ਬੇਰੁਜ਼ਗਾਰੀ ਦੂਰ ਕੀਤੀ। ਅਸੀਂ ਅੱਜ ਵੀ ਉਹੀ ਮਾਰ ਝੱਲ ਰਹੇ ਹਾਂ। ਅੱਜ ਮੈਂ ਇਹ ਫੈਸਲਾ ਕੀਤਾ ਕਿ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੈਸਲੇ ਕੀਤੇ ਸੀ, ਉਹ ਫੈਸਲੇ ਯਾਦ ਕਰਾਉਣ ਲਈ ਮੈਂ ਆਜ਼ਾਦ ਉਮੀਦਵਾਰ ਖੜ੍ਹੇ ਹੋਣ ਲਈ ਤਿਆਰ ਆਪਣੇ ਆਪ ਨੂੰ ਰੱਖਿਆ ਗਾ। ਮੈਂ ਸਰ ਇਹੀ ਮੁੱਦੇ ਰੱਖੂੰਗੀ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਦੋ ਮੁੱਦੇ ਲੈ ਕੇ ਪੰਜਾਬ ਵਿੱਚ ਆਏ ਸੀ, ਜਿਹੜੇ ਦੋ ਮੁੱਦਿਆਂ ਤੋਂ ਹੀ ਸਾਰਾ ਪੰਜਾਬ ਤੰਗ ਸੀ, ਉਹ ਅੱਜ ਵੀ ਆ, ਇੱਕ ਬੇਰੁਜ਼ਗਾਰੀ, ਇੱਕ ਨਸ਼ਾ। ਸਾਡੇ ਮੈਂ ਕਹਿੰਦੀ ਹਾਂ 168 ਆ ਮੇਰੇ ਭਰਾ ਬੈਠੇ ਨੇ ਮੇਰੇ ਨਾਲ, ਤੇ ਇਹਨਾਂ ਨੂੰ 8 ਮਹੀਨੇ ਹੋ ਚੁੱਕੇ ਨੇ ਜੁਆਇਨਿੰਗ ਲੈਟਰ ਦਿੱਤੇ ਨੂੰ। ਆਹ ਦੇਖ ਲਓ ਜੁਆਇਨਿੰਗ ਲੈਟਰ, ਤੁਹਾਨੂੰ ਕੋਈ ਜੁਆਇਨਿੰਗ ਲੈਟਰ ਲੱਗਦਾਗਾ? ਇਹਨਾਂ ਨੇ ਕਿਹਾ ਕਿ 42,000 ਤੋਂ ਵੀ ਨੌਕਰੀਆਂ ਉੱਪਰ ਦੇ ਚੁੱਕੇ ਨੇ ਆ। ਮੈਂ ਕਹਿੰਦੀ ਉਹ ਬਜਟ ਜਿਹੜੇ ਇਹਨਾਂ ਨੇ ਸ਼ੋਅ ਕਰਤਾ ਵੀ ਇੰਨਾ ਪੈਸਾ ਲੱਗ ਚੁੱਕਿਆ, ਤੇ ਆ ਤਾਂ ਸੀਐਮ ਦੇ ਪਿੰਡ ਦੇ ਇਲਾਕੇ ਦੇ ਜਖੇਪਲ ਦੇ ਨੇ। 8 ਮਹੀਨੇ ਹੋ ਗਏ ਜੁਆਇਨਿੰਗ ਲੈਟਰ ਦਿੱਤੇ ਨੂੰ, ਸਟੇਸ਼ਨ ਵੀ ਦਿੱਤੇ ਨੇ, ਪਰ ਇਹਨਾਂ ਨੂੰ ਕੋਈ ਸਕੂਲਾਂ 'ਚ ਕਾਲਜਾਂ 'ਚ ਨਹੀਂ ਭੇਜਿਆ ਗਿਆ। ਸਿਰਫ ਇੱਕ ਢੋਂਗ ਕੀਤਾ ਜਾ ਰਿਹਾ, ਸਰਕਾਰ ਇੱਕ ਢੋਂਗ ਕਰ ਰਹੀ ਆ। ਇਹੀ ਲੋਕਾਂ ਨੂੰ ਜਾਗਰੂਕ ਕਰਨਾ ਕਿ ਪੰਜਾਬ ਦੀ ਵੀ ਲੋਕ ਜਾਗ ਜਾਣ ਕਿ ਆਮ ਪਾਰਟੀ ਦੂਜੀ ਸਰਕਾਰਾਂ ਤੋਂ ਵੀ ਗੰਦੀ ਰਾਜਨੀਤੀ ਖੇਡ ਰਹੀ ਆ, ਇਹ ਤਾਂ ਅੰਗਰੇਜ਼ਾਂ ਤੋਂ ਵੀ ਗੰਦਾ ਕਾਨੂੰਨ ਲਾਗੂ ਕਰ ਰਹੇ ਸਾਡੇ ਤੇ। ਸਰ, ਮੈਂ ਤਾਂ ਇਹ ਕਹਿੰਦੀ ਹਾਂ, ਜੇ ਇਹਨਾਂ ਨੇ 42,000 ਨੌਕਰੀ ਦੇਣ ਦਾ ਵਾਅਦਾ ਕੀਤਾਗਾ, ਦਾਅਵਾ ਕਰ ਰਹੇ ਨੇ, ਸਾਨੂੰ ਇੱਕ ਤਾਂ ਦਿਖਾ ਦਿਓ। ਪਿੱਛੇ ਤੁਸੀਂ ਸੁਣਿਆ ਹੋਊਗਾ ਰੋਪੜ ਸਾਈਡ ਤੋਂ ਇੱਕ ਭੈਣ ਬਲਜਿੰਦਰ ਕੌਰ, 1158, ਉਹਨਾਂ ਨੇ ਸੁਸਾਈਡ ਕੀਤਾ, ਉਹਨਾਂ ਨੂੰ ਵੀ ਜੁਆਇਨਿੰਗ ਲੈਟਰ ਮਿਲ ਚੁੱਕੇ ਸੀ। ਪਰ ਆ 168 ਨੇ, 168 ਵਾਲੇ ਪੀਡੀਪੀ ਨੇ, ਇਹਨਾਂ ਨੂੰ ਵੀ ਜੁਆਇਨਿੰਗ ਲੈਟਰ ਤੁਹਾਡੇ ਸਾਹਮਣੇ ਨੇ, ਧੂਰੀ ਟੈਂਕੀ ਦੇ ਅੱਜ ਵੀ ਬੈਠੇ ਨੇ। ਪਰ ਇਹਨਾਂ ਨੂੰ ਮੈਨੂੰ ਦੱਸੋ, ਜਿਹੜੇ ਜੁਆਇਨਿੰਗ ਲੈਟਰ 70 ਸਾਲਾਂ ਵਿੱਚ ਕਦੇ ਵੀ ਹੈ ਜਾਂ ਮੈਂ ਰਾਜ ਨਹੀਂ ਦੇਖਿਆ, ਅਸੀਂ ਆਪਦੀ ਉਮਰ ਤੋਂ ਲਗਾ ਲਓ 70 ਸਾਲਾਂ 'ਚ ਜਾਂ ਕਿਤੇ ਤੁਸੀਂ ਰਾਜ ਨਹੀਂ ਸੁਣਿਆ ਹੋਊਗਾ ਵੀ ਜੁਆਇਨਿੰਗ ਲੈਟਰ ਦੇ ਕੇ ਵੀ ਲੋਕ ਧਰਨੇ ਦੇ ਰਹੇ ਨੇ, ਸੁਸਾਈਡ ਕਰ ਰਹੇ ਨੇ। ਇਹ ਕਹਿੰਦੇ ਸੀ ਕਿ 70 ਸਾਲਾਂ ਦਾ ਅਸੀਂ ਤਾਣਾ ਬਾਣਾ ਸੁਲਝਾ ਰਹੇ ਹਾਂ। ਮੈਂ ਕਹਿੰਦੀ ਹੈ ਜਾਂ ਤਾਣਾ ਬਾਣਾ ਸੁਲਝਾ ਰਹੇ ਹੋ ਕਿ ਸਾਨੂੰ ਮਰਨ ਦੇ ਤੇ ਤੋਰ ਰੱਖਿਆ ਇਹਨਾਂ ਨੇ ਕਿ ਅਸੀਂ ਮਰ ਜਾਈਏ, ਖੁਦਕੁਸ਼ੀਆਂ ਕਰ ਲਈਏ। ਮੈਨੂੰ ਯਾਦ ਕਰਦੇ ਨੇ ਜਦੋਂ ਕੇਜਰੀਵਾਲ ਜੀ ਆਪਣੇ ਪੰਜਾਬ 'ਚ ਆਉਂਦੇ ਨੇ, ਉਦੋਂ ਪੁਲਿਸ ਮੈਨੂੰ ਨਜ਼ਰਬੰਦੀ ਕਰ ਦਿੰਦੀ, ਉਦੋਂ ਮੇਰੀ ਯਾਦ ਆਉਂਦੀ ਆ। ਵੈਸੇ ਇਹਨਾਂ ਨੂੰ ਕਦੇ ਮੇਰੀ ਯਾਦ ਨਹੀਂ ਆਈ। ਅਸੀਂ ਇੰਨੀਆਂ ਮੀਟਿੰਗਾਂ ਕੀਤੀਆਂ, ਇੰਨੇ ਮੈਂ ਕਹਿੰਦੀ ਆਪਦੀ ਜੁੱਤੀਆਂ ਘਸਾ ਲਈਆਂ, ਪਰ ਨਾ ਭਗਵੰਤ ਮਾਨ ਜੀ ਸਾਨੂੰ ਕਦੇ ਨਹੀਂ ਮਿਲੇ। ਇਹ ਬੜੇ ਮੈਂ ਕਹਿੰਦੀ ਇੰਨੇ ਸੋਹਣੇ ਕਮੇਡੀ ਨੇ, ਇੱਕ ਸਟੇਜ ਸੰਭਾਲਣ ਵਾਲੇ ਨੇ, ਬਹੁਤ ਸੋਹਣਾ ਲੋਕਾਂ ਦੇ ਦਿਲਾਂ 'ਚ ਇੱਕ ਕਮੇਡੀ ਜਿਹੀ ਕਰਕੇ ਨਾ ਥਾਂ ਬਣਾ ਲੈਂਦੇ ਨੇ, ਪਰ ਇਹਨਾਂ ਨੇ ਕੋਈ ਰਿਜ਼ਲਟ ਨਹੀਂ ਦਿੱਤਾ ਹੈਗਾ। ਕਹਿੰਦੇ ਸੀ ਸਕੂਲਾਂ ਵਿੱਚ ਸਵੇਰੇ ਮਾਰਨਿੰਗ ਟਾਈਮ ਜਦੋਂ ਅਸੈਂਬਲੀ ਹੁੰਦੀ, ਸੀਟੀਆਂ ਵੱਜਦੀਆਂ ਨੇ, ਉਹ ਸੁਣਨਗੀਆਂ। ਕਿਵੇਂ ਸੁਣਨਗੀਆਂ? ਐਵੇਂ ਸੁਣਨਗੀਆਂ ਟੈਂਕੀਆਂ ਤੇ ਬੈਠੀਆਂ? ਜਿਹੜੇ ਲੋਕਾਂ ਨੂੰ ਇਹਨਾਂ ਨੇ ਪੋਸਟਾਂ ਰੱਦ ਕਰਤੀਆਂ, ਜਿਹੜੀਆਂ ਭਰਤੀਆਂ ਮੀਤ ਹੇਅਰ ਕਹਿੰਦਾ ਸੀ ਕਿ ਭਰਤੀ ਲੀਗਲ ਆ, ਉਹ ਪਰ ਅਨਲੀਗਲ ਹੋ ਗਈ। ਜਿਹੜੀ 12-13 ਸਾਲ ਤੋਂ ਚੱਲ ਰਹੀ ਕੋਰਟ 'ਚ ਭਰਤੀ ਨੂੰ ਸਿਰਫ ਇੱਕ ਆਮ ਪਾਰਟੀ ਸਰਕਾਰ ਦੇ ਆਉਣ ਵੇਲੇ ਅਨਲੀਗਲ ਭਰਤੀ ਹੋ ਜਾਂਦੀ ਆ। ਮਤਲਬ ਕਿ ਜਦੋਂ ਸਾਬਕਾ ਮੰਤਰੀ ਪ੍ਰਗਟ ਸਿੰਘ ਜੀ ਸੀ, ਉਹਨਾਂ ਨੇ ਲਿਖ ਕੇ ਦਿੱਤਾ ਸੀ ਡਿਪਾਰਟਮੈਂਟ ਨੇ ਵੀ ਕਿ ਇਹ ਭਰਤੀ ਸਾਨੂੰ 646 ਪੀਟੀ ਚਾਹੀਦੇ ਨੇ। ਪਰ ਇਹ ਕੀ ਕਹਿੰਦੇ, ਜਦੋਂ ਸਰ ਸਾਨੂੰ ਕਹਿੰਦੇ ਉਤਰ ਕੇ ਆ ਜਾਓ ਟੈਂਕੀ ਤੋਂ, ਅਸੀਂ ਇਹਨਾਂ ਦੇ ਕਹੇ ਤੋਂ ਉਤਰ ਗਏ। ਜਦੋਂ ਭਰਤੀ ਕਰਨ ਦਾ ਟਾਈਮ ਆਉਂਦਾ, ਇਹ ਜੀ ਪੰਜਾਬ ਦਾ ਵੀ ਫੈਸਲਾ ਸਾਡੇ ਹੱਕ 'ਚ ਆਉਂਦਾਗਾ, ਮੀਤ ਹੇਅਰ ਜੀ ਲਿਖ ਕੇ ਦੇ ਦਿੰਦੇ ਕਿ ਭਰਤੀ ਰੱਦ ਕੀਤੀ ਜਾਊਗੀ, ਅਨਲੀਗਲ ਭਰਤੀ ਆ, ਵੀ ਭਰਤੀ ਦਾ ਕੋਈ ਢੰਗ ਨਹੀਂ ਬਣਦਾ। ਇਹ ਸਾਰੇ ਪੀਟੀਡੀਪੀ ਸਾਨੂੰ ਸਪੋਰਟਸ ਨੂੰ ਰੋਲੀ ਆਉਂਦੇ। ਮੈਂ ਕਹਿੰਦੀ ਕਿਹੜੇ ਮੂੰਹ ਨਾਲ ਕਹਿੰਦੇ ਕਿ ਮੈਂ ਇੱਕ ਖੇਡ ਮੰਤਰੀ ਆ? ਜਿਹੜੀਆਂ ਸਾਡੇ ਵਾਂਗੂ ਬੇਰੁਜ਼ਗਾਰ ਨੇ, ਜਿੰਨੇ ਕਿ ਆਮ ਪਾਰਟੀ ਤੋਂ ਕੀ ਜਿਹੜੀਆਂ ਸਰਕਾਰਾਂ ਤੋਂ ਤੰਗ ਨੇ ਜਥੇਬੰਦੀਆਂ, ਜਿਹੜੇ ਮੇਰੇ ਵਾਂਗੂ ਤੰਗ ਆ ਰਹੇ ਨੇ, ਸਾਡਾ ਉਹ ਸਾਥ ਦੇ ਰਹੇ ਨੇ, ਸਾਨੂੰ ਹਰ ਪੱਖ ਤੋਂ ਉਹੀ ਮਜ਼ਬੂਤ ਕਰ ਰਹੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਸਾਡੀ ਉਹੀ ਸਪੋਰਟ ਹੈ ਤੇ ਉਹਨਾਂ ਦੇ ਇੱਕ ਹੌਸਲੇ ਨਾਲ ਨਾਲ ਮਿਲ ਕੇ ਚੱਲਣ ਨਾਲ ਹੀ ਮੈਨੂੰ ਇੰਨੀ ਹਿੰਮਤ ਮਿਲੀ ਹੈ ਕਿ ਮੈਂ ਅੱਗੇ ਚੱਲਾਂ ਜੀ। ਮੈਂ 10 ਤਰੀਕ ਨੂੰ ਭਰ ਰਹੀ ਹਾਂ, 10 ਅਪ੍ਰੈਲ, ਮਈ ਨੂੰ, ਸੌਰੀ।
ਮੇਰਾ ਨਾਮ ਗਮਦੂਰ ਸਿੰਘ ਹੈ ਜੀ। ਮੈਂ 168 ਡੀਪੀ ਅਧਿਆਪਕ ਦੇ ਵਿੱਚ ਸਿਲੈਕਟਡ ਆ ਜੀ ਤੇ ਸਾਨੂੰ ਪੰਜਾਬ ਸਰਕਾਰ ਦੇ ਦੁਆਰਾ ਨਿਯੁਕਤੀ ਪੱਤਰ ਤੇ ਸਕੂਲ ਸਟੇਸ਼ਨ ਵੀ ਮਿਲ ਚੁੱਕੇ ਹਨ, ਪਰ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਗਿਆ। ਸਾਨੂੰ ਕਿੱਥੇ ਭੇਜਿਆ ਗਿਆ? ਧੂਰੀ ਪਾਣੀ ਵਾਲੀਆਂ ਟੈਂਕੀਆਂ ਦੇ ਉੱਪਰ। ਸਾਡੇ ਜਿਹੜੇ ਅਧਿਆਪਕ ਸਾਥੀ ਨੇ, ਉਹ ਪਿਛਲੇ 8 ਮਹੀਨਿਆਂ ਤੋਂ ਧੂਰੀ ਪਾਣੀ ਵਾਲੀ ਟੈਂਕੀ ਦੇ ਉੱਪਰ ਬੈਠੇ ਹਨ।